ਪਾਣੀਆਂ ਦੇ ਰਾਖੇ ਦਿੱਲੀ ਜਾ ਕੇ ਦਿੱਲੀ ਦੇ ਰੋਪੇ ਪਾਣੀਆਂ ਦੇ ਰਾਖੇ ਹੁਣ ਕੇਂਦਰ ਦੀ ਬੋਲੀ ਬਾਝਪਾ ਦੀ ਬੋਲੀ ਦਿੱਲੀ ਵਾਲੇ ਨਵੇਂ ਬਣਨ ਜਾ ਰਹੇ ਆਕਮਦ ਦੀ ਬੋਲੀ ਬੋਲਦੇ ਇੱਕ ਕਿਨਾਰੇ ਵੰਡਣ ਦੀ ਤਿਆਰੀ ਕਰਨੀ ਕਰਦੇ ਕਿਤੇ ਪੰਜਾਬ ਦਾ ਨਕਸ਼ਾ ਤੋੜ ਕੇ ਉਹ ਪਾਣੀ ਗਾਂ ਨੂੰ ਭਗਾਉਣ ਦੀ ਚਰਚਾ ਨਹੀਂ ਇਸ ਵਾਰ ਕਹਿੰਦੇ ਵੀ 24ਐਮਐਫ ਪਾਣੀ ਆ ਜਾਣਾ ਹਨਾ ਚਨਾਬ ਵਾਲਾ ਸਾਨੂੰ ਮਿਲ ਜਾਣਾ ਤੇ ਜੀ ਫਿਰ ਮੱਧ ਪ੍ਰਦੇਸ਼ ਛੱਡੋ ਤੁਸੀਂ ਅਰਬ ਸਾਗਰ ਤੇ ਜਾ ਕੇ ਦੇਖੋ ਜੇ ਸਾਨੂੰ ਕਿ ਜਿੱਥੇ ਮਰਜ਼ੀ ਤੇ ਵਈ ਦੋ ਮੁਲਕਾਂ ਦੇ ਵਿੱਚ ਕਿਵੇਂ ਨਿੱਠਿਆ ਜਾਣਾ ਇਹ ਤੁਸੀਂ ਕੋણો ਫੈਸਲਾ ਕਰਨਾ ਹੁਣ ਚ ਦਰਿਆਵਾਂ ਦੇ ਵਹਾਵ ਆਪਣੇ ਆਪ ਵਿਚਾਰੇ ਦੇ ਹੈ ਨਾ ਪੰਜਾਬ ਦੀ ਜੇ ਵੰਡ ਹੋ ਗਈ ਤਾਂ ਮਤਲਬ ਇਹ ਇਹ ਤੁਸੀਂ ਦੱਸੋਗੇ ਕਿ ਹਾਂ ਹੁਣ ਪਾਕਿਸਤਾਨ ਨੂੰ ਪਾਣੀ ਦੇਣਾ ਜਾਂ ਨਹੀਂ ਦੇਣਾ ਕੇਂਦਰ ਦੇਖੇ ਉਹ ਭਈਆ ਲੈਂਡ ਕੁੜੀ ਵਾਲੇ ਮਾਮਲੇ ਤੁਹਾਡੇ ਸਿਰ 'ਚ ਗਲੀਆਂ ਹੋ ਗਈਆਂ ਤੁਹਾਡੇ ਆਕਾਮਾਂ ਦੇ ਫਰਾਰ ਹੋ ਜਾਣਾ ਜਾਂ ਕਿ ਕਿਸੇ ਫੁੱਟ 'ਚ ਲੁਕ ਜਾਣਾ ਤੇ ਤੁਸੀਂ ਕੀ ਕਰਨਾ ਤੇ ਜਿੰਨ ਮੁਸ਼ਕਲ ਆਈ ਤਾਂ ਉਹ ਚੁਲਿਆ ਜਾ ਵੀ ਇਸ ਲਈ ਉਹਨੂੰ ਪੰਜਾਬ ਨੂੰ ਦਾਅਵੇ ਲਾ ਦੇਣਾ ਪੰਜਾਬ ਤੇ ਪਾਣੀਆਂ ਦਾ ਤੋਹਫਾ ਦੇ ਦੇ ਵੋਟਾਂ ਹਾਸਲ ਕਰਨੀ ਚ ਉੱਕ ਕਿਉਂ ਬੋਲਿਆ ਤੇ ਦਿੱਲੀ ਜਾ ਕੇ ਦਿੱਲੀ ਦੇ ਹੋਣ ਭੁਖ ਮੰਤਰੀ ਭਗਵੰਤ ਮਾਨ ਦਾ ਕੱਲ ਦਾ ਪੂਰਾ ਬਿਆਨ মিডিਆ ਚ ਕੀਤੀ ਤਕਰੀਰ ਸਿੱਧਾ ਉਹਨਾਂ ਨੂੰ ਬੀਜਪੀ ਦੇ ਪਾਲੇ ਚ ਬੈਠਣ ਦਾ ਖਾ ਆਮ ਆਦਮੀ ਪਾਰਟੀ ਦੇ ਪੰਜਾਬ ਸਰਕਾਰ ਦੇ ਮੰਤਰੀ ਹਰਜੋਤ ਸਿੰਘ ਬੈਂਸਰਾਂ ਲਈ ਹੁਕਮ ਨਾ ਆਇਆ ਤੇ ਕਦੇਸ਼ ਆਇਆ ਜਿਹਦੀ ਪਾਲਣਾ ਲਈ ਉਹਨਾਂ ਨੇ ਸਿਰ ਚੁਕਾ ਕੇ ਆਪਣਾ ਦਰਾਂ ਮੰਦਿਆ ਕਬੂਲ ਕੀਤਾ ਸਾਰੀਆਂ ਰਾਜਿਤਿਕ ਤਰਾਨੋ ਵੀ ਖਾਣੇ ਤੇ ਰੱਖਣ ਦੀ ਕੋਸ਼ਿਸ਼ ਕੀਤੀ ਤੇ ਸਾਰੀਆਂ ਤਰ੍ਹਾਂ ਨੂੰ ਖੁਸ਼ ਤੇ ਨਾਰਾਜ਼ ਵੀ ਨਾ ਕੋਈ ਹੋਵੇ ਸਭ ਤਾਂ ਰਾਜੇ ਰਾਜੀ ਰੱਖਿਆ ਜਾਵੇ ਇਸੇ ਵੀ ਕਈ ਨੁਕਤੇ ਨਗਾਰੇ ਨੇ ਕਿ ਕੀ ਇਹ ਪਹਿਲੂ ਉਹ ਗੁਰਮੀਤ ਸਿੰਘ ਰਾਮ ਰੇਵ ਜਿਹਦੇ ਉੱਤੇ ਅਦਾਲਤ ਦੇ ਵਿੱਚ ਕਤਲ ਦਾ ਮਾਮਲਾ ਫਲਾਦਕਾਰ ਦਾ ਮਾਮਲਾ ਸਾਬਤ ਹੋਇਆ ਸਾਬਤ ਹੋਣ ਤੋਂ ਬਾਅਦ ਉਸ ਨੂੰ ਦੋਸ਼ੀ ਖਰਾਬ ਦਿੱਤਾ ਜਾਂਦਾ ਇੱਕ ਕਾਤਲ ਹੋਣ ਦੇ باوجود ਉਹਨੂੰ ਬਾਹਰ ਆਉਣ ਤੇ ਕੋਈ ਖਤਰਾ ਨਹੀਂ ਕਿਸੇ ਨੂੰ ਉਹਦੇ ਉਹਦੇ ਤੋਂ ਤੇ ਇੱਕ ਬਲਾਤਕਾਰੀ ਦੇ ਤੌਰ ਤੇ ਉਹਨੂੰ ਸਜ਼ਾ ਹੋਣ ਤੇ ਉਹਦੇ ਬਾਹਰ ਆਉਣ ਨਾਲ ਕਿਸੇ ਨੂੰ ਖਤਰਾ ਨਹੀਂ ਕਿਸੇ ਦੀ ਗੱਲ ਆਵੇ ਫਿਰ ਕਹਿੰਦੇ ਜੀ ਇਹਨਾਂ ਦੀ ਰਿਹਾਈ ਨਾਲ ਖਤਰਾ ਹੈ ਜੀ ਸਮਾਜ ਨੂੰ ਲੋਕਾਂ ਦੀ ਜਾਨ ਮਾਲ ਦਾ ਖਤਰਾ ਬਈ 70 ਸਾਲ 80 ਸਾਲ ਦੇ ਹੋਣ ਤੋਂ ਬਾਅਦ ਵੀ ਇਹ ਉਹਨਾਂ ਲਈ ਖਤਰਾ ਹੈ ਅਦਾਲਤ ਦੀ ਸਜ਼ਾ ਤੋਂ ਪੂਰੀ ਹੋਣ ਤੋਂ ਬਾਅਦ ਵੀ ਜੇ ਉਹਨਾਂ ਨੂੰ ਛੱਡਣ ਦੇ ਵਿੱਚ ਮੁਸ਼ਕਲ ਹੈ ਇਹ ਤੋਂ ਕੋਈ ਖਤਰਾ ਨਹੀਂ ਪੰਜ ਸਿੰਘ ਸਹਿਬਾਨ ਦੀ ਬੈਠਕ ਪੰਜ ਸਿੰਘ ਸਹਿਬਾਨ ਦੀ ਬੈਠਕ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਮ ਆਦਮੀ ਪਾਰਟੀ ਦੇ ਪੰਜਾਬ ਸਰਕਾਰ ਦੇ ਮੰਤਰੀ ਰਜੋਤ ਸਿੰਘ ਬੈਂਸੁਰਾਂ ਲਈ ਇੱਕ ਹੁਕਮ ਨਾਮ ਆਇਆ ਇੱਕ ਕਦੇਸ਼ ਆਇਆ ਜਿਹਦੀ ਪਾਲਣਾ ਲਈ ਉਹਨਾਂ ਨੇ ਸਿਰ ਝੁਕਾ ਕੇ ਆਪਣਾ ਗ੍ਰਾਮ ਹੰਦਿਆ ਕਬੂਲ ਕੀਤੀ ਇਸ ਤੋਂ ਪਹਿਲਾਂ ਕਿ ਮੈਂ ਦੀ ਤਫਸੀਲ ਚ ਜਾਵਾਂ ਸਭ ਦੀਆਂ ਨਜ਼ਰਾਂ ਇਸ ਗੱਲ ਤੇ ਸੀ ਕਿ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਕੀ ਹੁੰਦਾ ਹੈ ਸ਼੍ਰੀ ਕਾਲ ਤੱਕ ਸਭ ਦੀ ਫਸੀਲ ਤੋਂ ਪੰਜ ਸਿੰਘ ਸੇਵਨਾ ਨੇ ਬੈਠਕ ਉਪਰੰਤ ਪੰਜ ਮੈਂਬਰੀ ਕਮੇਟੀ ਦੇ ਲਈ ਕੋਈ ਸੱਤਰ ਨਹੀਂ ਪੜੀ ਉਹਨੂੰ ਸੰਬੰਧਿਤ ਕੋਈ ਮਾਮਲਾ ਉਥੋਂ ਨਹੀਂ ਅਨਾਉਂਸ ਕੀਤਾ ਪਰ ਜਦੋਂ ਹੁਕਮਨਾਮਿਆਂ ਦਾ ਸਾਹਮਣੇ ਆਉਣਾ ਅੱਜ ਦੀ ਬੈਠਕ ਦੀ ਪੂਰੀ ਰੂਪਰੇਖਾ ਜਦੋਂ ਸਾਹਮਣੇ ਹੈ ਤਾਂ ਉਹਦੇ ਵਿੱਚ ਬਿਨਾ ਪੰਜ ਮੈਂਬਰੀ ਕਮੇਟੀ ਦਾ ਨਾਮ ਲਿਆ ਪਰ ਪੰਜ ਮੈਂਬਰੀ ਕਮੇਟੀ ਲਈ ਹੀ ਆਦੇਸ਼ ਆ ਗਿਆ ਫਾਨ ਸਿੰਘ ਸੇਵਨ ਦੀ ਬੈਠਕ ਵੱਲੋਂ ਅੱਜ ਪਾਏ ਗਏ ਲਏ ਗਏ ਫੈਸਲਿਆਂ 'ਚ ਇੱਕ ਫੈਸਲਾ ਹੀ ਵੀ ਸੀ ਕਿ ਉਹਨਾਂ ਵੱਲੋਂ ਹੁਕਮਨਾਮੇ ਦੇ ਵਿੱਚੇ ਜਾਰੀ ਕੀਤਾ ਗਿਆ ਇਸ ਹਾਲ ਦੇ ਕੋਲ ਲਗਾਤਾਰ ਕੁ ਚਿੱਠੀਆਂ ਰੂਪ ਚ ਕੁ ਸ਼ਿਕਾਇਤਾਂ ਦੇ ਰੂਪ ਚ ਕੁ ਵੱਖ-ਵੱਖ ਧਾਰਮਿਕ ਸਮਾਜਿਕ ਸਿੱਖ ਸੰਸਥਾਵਾਂ ਵੱਲੋਂ ਇਸ ਸਨਿਆ ਲੱਗ ਰਿਹਾ ਸੀ ਕਿ ਕੁਝ ਤਰ੍ਹਾਂ ਆਪਣੇ ਰਾਜਨੀਤਿਕ ਹਿੱਤ ਸਾਧਣ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਦੀ ਵਰਤੋਂ ਕਰ ਰਹੀ ਹੈ ਅਜਿਹਾ ਨਾ ਕੀਤਾ ਜਾਵੇ ਉਹ ਕਹਿੰਦੇ 2 ਦਸੰਬਰ ਦੇ ਹੁਕਮਨਾਮਿਆਂ ਦੇ ਅਨੁਸਾਰ ਇਹ ਸਿਗਾ ਵੀ ਕਿ ਸਾਰੇ ਚੁੱਲ੍ਹੇ ਸਮੇਟੇ ਜਾਣ ਤੇ ਇਕੱਠੇ ਹੋਇਆ ਜਾਵੇ ਸੋ ਜੇਕਰ ਅਜਿਹਾ ਨਹੀਂ ਹੋ ਰਿਹਾ ਤਾਪੋ ਆਪਣੇ ਢੰਗ ਤਰੀਕੇ ਨਾਲ ਜੇ ਸਿਆਸਤ ਕਰਨੀ ਹੈ ਕਹਿੰਦੇ ਕਰੋ ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਦੀ ਵਰਤੋਂ ਨਾ ਕਰੋ ਸੋ ਸਿੱਧੇ ਰੂਪ ਦੇ ਵਿੱਚ ਪੰਜ ਮੈਂਬਰੀ ਕਮੇਟੀ ਨੂੰ ਹੁਕਮ ਦਿੱਤਾ ਗਿਆ ਕਿ ਤੁਸੀਂ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਕਮੇਟੀ ਸਾਬਤ ਕਮੇਟੀ ਉਹਨਾਂ ਦੇ ਦੇਸ਼ਾਂ ਅਨੁਸਾਰ ਜਿਹੜਾ ਇਹ ਕਹਿ ਕੇ ਆਪਣੀ ਡੈਲੀਗੇਟ ਚੁਣੇ ਨੇ ਜਾਂ ਆਪਣੀ ਪਾਰਟੀ ਬਣਾਉਣੀ ਹੈ ਇਹ ਨਾ ਕੀਤਾ ਜਾਵੇ ਹੁਣ ਇਸ ਤਰ੍ਹਾਂ ਇੱਕ ਤਰ੍ਹਾਂ ਨਾਲ ਪੰਜ ਮੈਂਬਰੀ ਕਮੇਟੀ ਤੇ ਟੇਡੇ ਤਰੀਕੇ ਨਾਲ ਰੋਕ ਲਈ ਗਈ ਇਸ ਰੋਕ ਦੀ ਪ੍ਰਕਿਰਿਆ ਨੂੰ ਜੇ ਸਮਝਣਾ ਹੋਵੇ ਤਾਂ ਇਹ ਸਪੱਸ਼ਟ ਹੈ ਕਿ ਜੀ ਇਹ ਰੋਕ ਪੰਜ ਮੈਂਬਰੀ ਕਮੇਟੀ ਦੇ ਉੱਤੇ ਲਾਈ ਗਈ ਹੈ ਤੇ ਹੁਣ ਉਸ ਨੇ ਕਿਵੇਂ ਅੱਗੇ ਵਧਣਾ ਦੇਖਣ ਦੀ ਗੱਲ ਹੈ ਪਰ ਦੂਸਰਾ ਪੱਖ ਇਹ ਵੀ ਹੈ ਕਿ ਉਹਨਾਂ ਨੂੰ ਇਹ ਵੀ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੀ ਰਾਜਨੀਤਿਕ ਕੰਮ ਕਰਨਾ ਕਰੋ ਇਹਦਾ ਮਤਲਬ ਉਹਨਾਂ ਦੀ ਚੋਣ ਪ੍ਰਕਿਰਿਆ ਤੇ ਵੀ ਕੋਈ ਰੋਕ ਨਹੀਂ ਹੈ ਆਪਣੀ ਕਮੇਟੀ ਚੁਣਨੀ ਆਪਣੀ ਪਾਰਟੀ ਚੁਣਨੀ ਪ੍ਰਧਾਨ ਸਿ ਨੂੰ ਸਾਰਾ ਕੁਝ ਚੁਣੋ ਬਸ ਸ੍ਰੀ ਅਕਾਲ ਤਖਸਾਲ ਦੇ ਨਾਂ ਦੀ ਜਿਹੜਾ ਕਿ ਹੁਣ ਤੱਕ ਪਰਚੀਆਂ ਤੇ ਲਿਖਿਓ ਕਹਿੰਦੇ 15 ਲੱਖ ਮੈਂਬਰਸ਼ਿਪ ਇਹਦਾ ਮਤਲਬ 15 ਲੱਖ ਬੰਦਿਆਂ ਤੱਕ ਤੋਂ ਪਰਚੀ ਪਹੁੰਚ ਗਈ ਹੈ ਤੇ 15 ਲੱਖ ਪਰ 11 ਤੱਕ ਪਹੁੰਚ ਗਈ ਹੈ ਦਾ ਮਤਲਬ ਜਿਹਦੇ ਉੱਪਰ ਲਿਖਿਆ ਹੋਇਆ ਹੋਰ ਦੂਸਰੀ ਗੱਲ ਇਹ ਝੂਠ ਨਹੀਂ ਹੈ ਕਿ ਉਹ ਕਮੇਟੀ 2 ਦਸੰਬਰ ਦੇ ਫੈਸਲਿਆਂ ਦੇ ਵਿੱਚ ਹੀ ਬਣਾਈ ਗਈ ਸੀ ਉਹ ਸੱਤ ਮੈਂਬਰੀ ਕਮੇਟੀ ਜਿਸ ਚ ਪ੍ਰਧਾਨ ਐਡਵੋਕੇਟ ਸਿੰਘ ਧਾਮੀ ਨੂੰ ਥਾਪਿਆ ਗਿਆ ਸੀ ਹੁਣ ਜੇਕਰ ਤਾਂ ਇਹ ਨੁਕਤਾ ਹੈ ਕਿ 2 ਦਸੰਬਰ ਦੇ ਫੈਸਲਿਆਂ ਨੂੰ ਬਦਲਣ ਦੀ ਕਵਾਇਦ ਹੈ ਫਿਰ ਤਾਂ ਇਹ ਸਵਾਲ ਖੜਾ ਜੀ ਕਿ ਜੇ ਉੱਥੋਂ ਥਾਪੀ ਕਮੇਟੀ ਸੀ ਜਦੋਂ ਦੋ ਮੈਂਬਰ ਬਾਹਰ ਹੋ ਗਏ ਫਿਰ ਉਸ ਸਮੇਂ ਕਮੇਟੀ ਖਰਜ ਹੋ ਜਾਣੀ ਚਾਹੀਦੀ ਸੀ ਤੇ ਜੇ ਉਸ ਸਮੇਂ ਦੇ ਜਥੇਦਾਰ ਸਾਹਿਬਾਨ ਨੇ ਕਿਹਾ ਸੀ ਕਿ ਤੁਸੀਂ ਪੰਜ ਮੈਂਬਰ ਅੱਗੇ ਵਧੋ ਫਿਰ ਇੱਥੇ ਰੋਕ ਹੁਣ ਕਿਉਂ ਹੈ ਤੇ ਦੂਸਰੇ ਪਾਸੇ ਜੇ ਇਹੀ ਸਵਾਲ ਹੈ ਕਿ ਜੀ ਇਹ ਅਕਾਲ ਤਖਤ ਸਾਹਿਬ ਦੇ ਨਾਂ ਦੀ ਵਰਤੋਂ ਕਿਵੇਂ ਕਰ ਰਹੀ ਹੈ ਕਮੇਟੀ ਇਹ ਸ਼ੋਭਤਾ ਨਹੀਂ ਹੈ ਫਿਰ ਧਾਮੀ ਸਾਹਿਬ ਕਿਉਂ ਬਾਹਰ ਕੀ ਹੁਣ ਪੁੱਛੋ ਕਿ ਵੀ ਕੱਲ ਤੱਕ ਸਭ ਦਾ ਹੁਕਮ ਉਹਨਾਂ ਨੇ ਕਿਉਂ ਨਹੀਂ ਮੰਨਿਆ ਬਡੁੰਗਰ ਸਾਹਿਬ ਨੂੰ ਪੁੱਛੋ ਉਹਨਾਂ ਨੇ ਹੁਕਮ ਕਿਉਂ ਨਹੀਂ ਮੰਨਿਆ ਤੇ ਜੇ ਇਕੱਠਿਆਂ ਹੋਣ ਦੀ ਗੱਲ ਸੀ ਜੇ ਇਸ ਕਮਲੀ ਕਮੇਟੀ ਬਣਾਈ ਗਈ ਸੀ ਫਿਰ ਉਹਨਾਂ ਨੇ ਪਹਿਲਾਂ ਹੀ ਆਪਣੀ ਚੋਣ ਕਿਵੇਂ ਕਰ ਲਈ ਦੂਸਰੇ ਦਲ ਨੇ ਉਹ ਵੱਖਰੇ ਕਿਵੇਂ ਹੋ ਗਏ ਸੋ ਇਹਦਾ ਮਤਲਬ ਉਹਨਾਂ ਨੂੰ ਦੁਬਾਰਾ ਤਲਬ ਕੀਤਾ ਜਾਣਾ ਚਾਹੀਦਾ ਕਿਤਨਾ ਕਿਤੇ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੜਚ ਹੋਰਾਂ ਨੇ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਵੀ ਟਿਕਾਣੇ 'ਤੇ ਰੱਖਣ ਦੀ ਕੋਸ਼ਿਸ਼ ਕੀਤੀ ਤੇ ਸਾਰੀਆਂ ਧਿਰਾਂ ਨੂੰ ਖੁਸ਼ ਤੇ ਨਾਰਾਜ਼ ਵੀ ਨਾ ਕੋਈ ਹੋਵੇ ਸਭ ਦਾ ਰਾਜਾ ਰਾਜੀ ਰੱਖਿਆ ਜਾਵੇ ਇਸਦੇ ਵੀ ਕਈ ਨੁਕਤੇ ਨਿਕਾ ਰਹੇ ਨੇ ਕਿ ਕੀ ਇਹ ਪੈਲੂ ਹੈ ਜੋ ਵੀ ਹੋਵੇ ਪਰ ਇਹ ਸਭ ਦੇ ਦਰਮਿਆਨ ਇਹ ਹੁਕਮ ਜਾਰੀ ਹੋ ਗਿਆ ਜੀ ਇਹ ਲਿਖਤੀ ਦੇ ਵਿੱਚ ਪਰ ਜਿਹੜਾ ਫਸੀਲ ਤੋਂ ਪੜਿਆ ਗਿਆ ਉਹ ਜਿਹੜਾ ਕਸ਼ਮੀਰ ਦੇ ਵਿੱਚ ਸ਼੍ਰੀਨਗਰ ਦੇ ਵਿੱਚ 350 ਸਾਲਾ ਸ਼੍ਰੀਪੁਰ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਨੂੰ ਲੈ ਕੇ ਭਾਸ਼ਾ ਪੋਇਲ ਨੂੰ ਪ੍ਰੋਗਰਾਮ ਕਰਾਇਆ ਗਿਆ ਸੀ ਉਹਦੇ ਮਾਮਲੇ 'ਚ ਅੱਜ ਤਲਬ ਕੀਤੇ ਸੀ ਮੰਤਰੀ ਮੰਤਰੀ ਹੋਰਾਂ ਨੇ ਹਰ ਗਨਾ ਕਬੂਲ ਕੀਤਾ ਕਿ ਮੇਰੀ ਹਾਜ਼ਰੀ 'ਚ ਹੋਇਆ ਮੈਂ ਮੌਜੂਦ ਸੀ ਜੋ ਕੁਛ ਹੋਇਆ ਮੈਂ ਰੋਕ ਨਹੀਂ ਪਾਇਆ ਮੇਰੀ ਗਲਤੀ ਹੈ ਮੈਂ ਸਬਕਾਰ ਕਰਦਾ ਤੇ ਉਹਨਾਂ ਨੂੰ ਜੋ ਸੇਵਾ ਲਈ ਗਈ ਜੋੜਿਆਂ ਦੀ ਗੁਰੂ ਘਰ ਪੈਦਲ ਜਾਣ ਦੀ ਸੇਵਾ ਨਿਭਾਉਣ ਦੀ ਹੈਨਾ ਤੇ ਫਿਰ ਉਹ ਤੋਂ 1100 ਦੀ ਅਰਦਾਸ ਕਰਾਉਣ ਦੀ ਦੇਖ ਰਾ ਕੇ ਉਹਨਾਂ ਨੇ ਕਬੂਲ ਕੀਤੀ ਹੈ ਜੀ ਸੋ ਇਸ ਲਈ ਜਫਰ ਹੋਰਾਂ ਨੂੰ ਜਦੋਂ ਵਿਦੇਸ਼ ਤੋਂ ਪੱਤਰਾਂਗੇ ਤਦ ਲੱਗੂਗੀ ਸੋ ਇਸੇ ਤਰ੍ਹਾਂ ਇੱਕ ਰਾਗੀ ਦਾ ਕੀਰਤਨ ਦਰਬਾਰ ਜੀ ਨੂੰ ਪੰਥ ਚੋਂ ਛੇਕਿਆ ਗਿਆ ਉਹਦਾ ਕੀਰਤਨ ਦਰਬਾਰ ਕਰਾਉਣ ਨੂੰ ਲੈ ਕੇ ਸੀ ਉਸ ਨੂੰ ਲੈ ਕੇ ਕਮੇਟੀ ਬੁਲਾਈ ਸੋ ਉਹਨੇ ਵੀ ਆਪਣਾ ਨਾਮ ਮੰਨਿਆ ਮਾਫੀ ਮੰਗ ਲਈ ਸੋ ਇਹਨਾਂ ਤਰ੍ਹਾਂ ਨੇ ਮਾਫੀ ਵੀ ਮੰਗ ਲਈ ਐ ਗੁਨਾਹ ਵੀ ਕਬੂਲ ਕਰ ਲਿਆ ਔਰ ਸੇਵਾ ਵੀ ਕਬੂਲ ਕਰ ਲਈ ਐ ਪਰ ਜਿਹੜਾ ਇਹ ਖੇਲ ਹੋਇਆ ਹੁਣ ਉਹ ਖੇਲ ਤੋਂ ਅਗਲਾ ਖੇਲ 11 ਤਰੀਕ ਨੂੰ ਹੋਏਗਾ ਜਿਸ ਦਿਨ ਪੰਜ ਮੈਂਬਰੀ ਕਮੇਟੀ ਪੰਜ ਮੈਂਬਰੀ ਥਾਂ ਤੇ ਡੈਲੀਗੇਟ ਬਣ ਕੇ ਬੈਠੇਗੀ ਤੇ ਨਵਾਂ ਪ੍ਰਧਾਨ ਨਵਾਂ ਕਲੀ ਦਾ ਚੁਣਿਆ ਜਾਏਗਾ ਇੱਕ ਤਰ੍ਹਾਂ ਉਹਦੀ ਚੋਣ ਤੇ ਰੋਕ ਨਹੀਂ ਐ ਪਰ ਉਹਨਾਂ ਦੀ ਗੱਲ ਜਰੂਰ ਰੱਖ ਦਿੱਤੀ ਐ ਕਿ ਜੀ ਅਕਾਲ ਤੱਕ ਦੇ ਨਾਮ ਨਾਲ ਨਾ ਚੱਲਣ ਸੋ ਇਹ ਨੁਕਤਾ ਜਦਰ ਸਾਹਿਬ ਦਾ ਕਾਰਗਰ ਸਾਹਿਬ ਤੋਂ ਗਿਆ ਜੰਦੀ ਤੇ ਆਉਣ ਵਾਲੀ ਪੰਥਕ ਸਿਆਸਤ ਚ ਦੇਖਿਆ ਜਾਏਗਾ ਪਰ ਅੱਜ ਇਹ ਗੱਲ ਚਰਚਾ ਚ ਖੂਬ ਆ ਗਈ ਪਾਣੀਆਂ ਦੇ ਰਾਖੇ ਪਲਟ ਗਏ ਨੇ ਪਾਣੀਆਂ ਦੇ ਰਾਖੇ ਦਿੱਲੀ ਜਾ ਕੇ ਦਿੱਲੀ ਦੇ ਹੋ ਗਏ ਨੇ ਪਾਣੀਆਂ ਦੇ ਰਾਖੇ ਹੁਣ ਕੇਂਦਰ ਦੀ ਬੋਲੀ ਪਾਟਪਾ ਦੀ ਬੋਲੀ ਦਿੱਲੀ ਵਾਲੇ ਨਵੇਂ ਬਣਨ ਜਾ ਰਹੇ ਆਕਮਾ ਦੀ ਬੋਲੀ ਬੋਲਣ ਲੱਗੇ ਨੇ ਇਹ ਸਵਾਲ ਪੰਜਾਬ ਦੇ ਜਹਾਂ ਚ ਖੂਬ ਤੈਰ ਰਿਹਾ ਐਸਵਾਈਐਲ ਦੇ ਵਿੱਚ ਪਾਣੀ ਤਾਂ ਨਹੀਂ ਹੈਗਾ ਪੰਜਾਬ ਕੋਲ ਛੱਡਣ ਲਈ ਇਸ ਲਈ ਐਸਵਾਈਐਲ ਨਹਿਰ ਤਾਂ ਪੰਜਾਬ ਬਣਾਉਣ ਦੀ ਸਥਿਤੀ 'ਚ ਨਹੀਂ ਹੈਗਾ ਪਰ ਪੰਜਾਬ ਦੇ ਹੱਕਾਂ ਦੀ ਰਾਖੀ ਲਈ ਜਿਹੜਾ ਚੁਣਿਆ ਹੈ ਕਿਤੇ ਉਹ ਇਹ ਕਿਨਾਰੇ ਵੱਡਣ ਦੀ ਤਿਆਰੀ ਤਾਂ ਨਹੀਂ ਕਰ ਰਿਹਾ ਕਿਤੇ ਪੰਜਾਬ ਦਾ ਨਕਸ਼ਾ ਤੋੜ ਕੇ ਉਹ ਪਾਣੀ ਗਾਹ ਨੂੰ ਭਗਾਉਣ ਦੀ ਤਿਆਰੀ ਤਾਂ ਨਹੀਂ ਕਰ ਰਿਹਾ ਇਹ ਸਵਾਲ ਕਿਉਂ ਕਰ ਰਹੇ ਆ ਮੈਂ ਅੱਜ ਲੱਗ ਕੇ ਕੱਲ ਐਸਵਾਈਐਲ ਨੂੰ ਲੈ ਕੇ ਦਿੱਲੀ ਮੀਟਿੰਗ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਲੈਕਟਿਡ ਮੁੱਖ ਮੰਤਰੀ ਇਲੈਕਟ ਕੀਤਾ ਪੰਜਾਬ ਨੇ ਤੇ ਉਸ ਨਾਤੇ ਪੰਜਾਬ ਦੀ ਅਗਵਾਈ ਉਹਨਾਂ ਦੀ ਜ਼ਿੰਮੇਵਾਰੀ ਹੈ ਪੰਜਾਬ ਦੇ ਉਹ ਹੈੱਡ ਨੇ ਪੰਜਾਬ ਨੂੰ ਲੀਡ ਕਰਦੇ ਨੇ ਉਹਨਾਂ ਦੇ ਨਾਲ ਉਹਨਾਂ ਦੀ ਕੈਬਨਿਟ ਹੈ ਉਹਨਾਂ ਦੇ ਨਾਲ ਉਹਨਾਂ ਦੇ ਐਮ ਐਲ ਏ ਨੇ ਤੇ ਪੰਜਾਬ ਦੇ 117 ਐਮ ਐਲ ਏ ਨੇ ਤੇ ਉਹਨਾਂ ਦੇ ਮੁਖੀ ਦੇ ਨਾਤੇ ਪੰਜਾਬ ਦੇ ਮੁੱਖ ਮੰਤਰੀ ਦੀ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਉਹਨਾਂ ਮਸਲਿਆਂ ਦੇ ਉੱਤੇ ਚਾਰਜੋਈ ਕਰਨ ਜਿਹੜੇ ਪੰਜਾਬ ਦੀ ਹੋਂਦ ਨਾਲ ਉਹਨਾਂ ਦੇ ਅਕੀਦੇ ਨਾਲ ਜੁੜੇ ਪਹਿਲੂ ਪਾਣੀਆਂ ਦਾ ਮਸਲਾ ਚਿਰਾਂ ਤੋਂ ਤੁਰਿਆ ਹੁੰਦਾ ਤੇ ਇਹ ਭਾਰਤ ਦੀ ਵੰਡ ਦੇ ਨਾਲ ਸਵਾਲ ਖੜੇ ਹੋ ਗਏ ਸੀ ਕਿ ਪੰਜਾਬ ਨਾਲ ਵਿਤਕਰਾ ਹੋ ਰਿਹਾ ਫਿਰ ਅੱਜ ਜਦੋਂ ਚੰਡੀਗੜ੍ਹ ਵਾਲਾ ਮਸਲਾ ਆਇਆ ਹਰਿਆਣੇ ਵਾਲਾ ਮਸਲਾ ਆ 1904 ਚ ਉਥੋਂ ਤੱਕ ਤਾਂ ਨਹੀਂ ਸੋ ਜੇ ਆਪਾਂ ਓਵਰਆਲ ਚਾਤ ਮਾਰਨੀ ਹੋਵੇ ਪੰਜਾਬ ਦੀ ਵੰਡ ਤੋਂ ਲੈ ਕੇ ਅੱਜ ਦੇ ਦੌਰ ਤੱਕ ਤਾਂ ਦਿੱਲੀ ਦੇ ਤਖਤ ਤੇ ਚਾਹੇ ਨਹਿਰੂ ਬੈਠਿਆ ਚਾਹੇ ਇੰਦਰਾ ਬੈਠੀ ਚਾਹੇ ਬੀਪੀ ਸਿੰਘ ਰਜੀਵ ਬੈਠਿਆ ਹਾਂ ਤੇ ਚਾਹੇ ਦੇਵ ਗੋੜਾ ਹੋਰੀ ਬੈਠੇ ਚੰਦਰ ਸ਼ੇਖਰ ਬੈਠੇ ਚਾਹੇ ਅਟਲ ਬਿਹਾਰੀ ਬਾਜਪਾਈ ਚਾਹੇ ਮਨਮੋਹਨ ਸਿੰਘ ਤੇ ਚਾਹੇ ਨਰਿੰਦਰ ਮੋਦੀ ਪੰਜਾਬ ਦੇ ਮਸਲੇ ਹੱਲ ਨਹੀਂ ਕੀਤੇ ਕਿਸੇ ਨੇ ਦਿੱਲੀ ਤੋਂ ਆਸਿਕ ਕਰਨ ਕਦੇ ਪੰਜਾਬ ਨੂੰ ਦਿੱਤੀ ਨਹੀਂ ਪਰ ਆ ਪਾਣੀਆਂ ਦੇ ਰੜਕੇ ਨੂੰ ਰੜਕਿਆ ਖੂਬ ਸਿਆਸੀ ਦਲਾਂ ਨੇ ਤੇ ਮੁੱਖ ਮੰਤਰੀ ਸਾਹਿਬ ਕੱਲ ਕਹਿ ਰਹੇ ਸੀ ਉੱਥੇ ਦਿੱਲੀ ਖੜ ਕੇ ਕਿ ਇਹ ਤਾਂ ਸਿਆਸੀ ਮੁੱਦਾ ਜੀ ਸਾਨੂੰ ਵਿਰਾਸਤ ਵਿੱਚ ਮਿਲਿਆ ਜਨਾਬ ਕਿਸੇ ਨੇ ਕਿਹਾ ਸੀਗਾ ਫਿਰ ਸਰਫਸ ਆਓ ਤੇ ਜੇ ਮਸਲੇ ਹੱਲ ਕਰਨ ਦਾ दम ਨਹੀਂ ਸੀ ਤੇ ਫਿਰ ਇਹ ਮਸਲਿਆਂ ਦੇ ਲਈ ਬੋਲਦੇ ਕਿਉਂ ਸੀ ਸਟੇਜਾਂ ਤੋਂ ਲੜਦੇ ਕਿਉਂ ਸੀ ਵੋਟਾਂ ਹਾਸਲ ਕਰਨੀ ਝੂਠ ਕਿਉਂ ਬੋਲਿਆ ਤੇ ਦਿੱਲੀ ਜਾ ਕੇ ਦਿੱਲੀ ਦੇਓਗੇ ਮੁੱਖ ਮੰਤਰੀ ਭਗਵੰਤ ਮਾਨ ਦਾ ਕੱਲ ਦਾ ਪੂਰਾ ਬਿਆਨ ਮੀਡੀਆ 'ਚ ਕੀਤੀ ਤਕਰੀਰ ਸਿੱਧਾ ਉਹਨਾਂ ਨੂੰ ਬੀਜੇਪੀ ਦੇ ਪਾਲਚ ਬੈਠਿਆਂ ਦਿਖਾਰੀ ਆ ਕੱਲ ਇੱਕ ਵਾਰ ਨਹੀਂ ਦੁਹਰਾਇਆ ਕਿ ਜੀ ਇਸ ਨਹਿਰ ਚ ਪਾਣੀ ਨਹੀਂ ਲਹੂ ਵਗੂਗਾ ਕੱਲ ਇੱਕ ਵਾਰ ਨਹੀਂ ਦੁਬਾਰਾ ਆ ਕਿ ਸਾਡੇ ਕੋਲ ਤਾਂ ਇੱਕ ਬੂੰਦ ਵੀ ਪਾਣੀ ਨਹੀਂ ਵਾਧੂ ਦੇਣ ਲਈ ਕੱਲ ਇੱਕ ਵਾਰ ਨਹੀਂ ਕਿਹਾ ਕਿ ਜੀ ਸਾਡੀ ਪਾਣੀਆਂ ਦੀ ਪਮੈਸ਼ ਕਰਾ ਕੇ ਸਾਨੂੰ ਮੁੱਲ ਦਿਓ ਇੱਕ ਵਾਰ ਨਹੀਂ ਕਿਹਾ ਸਾਡੀ ਮਾਲਕੀ ਤੈਅ ਕਰੋ ਹੈ ਤੇ ਇਹ ਇੱਕ ਵਾਰ ਨਹੀਂ ਕਿਹਾ ਕਿ ਜੀ ਸਾਡੇ ਦਾ ਰੱਖ-ਰਖਾ ਵਾਲੇ ਪੈਸੇ ਵੀ ਹਰਿਆਣਾ ਨਹੀਂ ਦੇ ਰਿਆ ਹੈਨਾ ਕਿਤੇ ਨਹੀਂ ਕੋਈ ਗੱਲ ਬੜੇ ਜੀ ਚੰਗੇ ਮਾਹੌਲ 'ਚ ਮੀਟਿੰਗ ਹੋਈ ਜੀ ਬੜਾ ਸੁਖਾਵਾਂ ਮਾਹੌਲ ਸੀ ਜੀ ਗੱਲ ਅੱਗੇ ਵੱਧ ਗਈ ਹੈ ਜੀ ਗੱਲ ਨੇੜੇ ਲੱਗ ਗਈ ਹੈ ਜੀ ਇਹ ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈ। ਮਤਲਬ ਜੇ ਬੈਠਕ 'ਚ ਤੁਸੀਂ ਪੰਜਾਬ ਦਾ ਪੱਖ ਪੰਜਾਬ ਦਾ ਸਟੈਂਡ ਹੈ ਪੜਾਦਰ ਪੜਾ ਨੁਕਤਾਦਰ ਨੁਕਤਾ ਰੱਖਿਆ ਹੋਵੇ ਤੁਸੀਂ ਰਿਪੇਰੀਅਨ ਸਿਧਾਂਤ ਦੇ ਨਾਤੇ ਕੀ ਹੋਵੇ ਕਿ ਵੀ ਪਹਿਲਾਂ ਰਿਪੇਰੀਅਨ ਸਿਧਾਂਤ ਦੇ ਨਾਤੇ ਜਿਹੜਾ ਪਾਣੀ ਪੰਜਾਬ 'ਚੋਂ ਤੁਸੀਂ ਲੈ ਰਹੇ ਹੋ ਉਹ ਸਾਡਾ ਸਾਡੀ ਮਾਲਕੀ ਹੈ ਉਹਦੇ ਹਿਸਾਬ ਨਾਲ ਉਹਦਾ ਮੁੱਲ ਤੈਅ ਕਰੋ। ਤੇ ਉਹਦੀ ਅਦੇਗੀ ਤੈਕਰ ਪਿਛਲੀ ਨਹੀਂ ਦੇਣੀ ਤਾਂ ਅੱਜ ਤੋਂ ਦਾ ਤੈਕਰ ਪਰ ਕਿਤੇ ਤਾਂ ਕੋਈ ਏਜੀ ਗੱਲ ਕੀਤੀ ਹੋਵੇ ਜੇ ਤੁਸੀਂ ਇਹ ਕਿਹਾ ਹੋਵੇ ਕਿ ਭਈ ਅਸੀਂ ਜੀ ਮਤਲਬ ਕਿ ਪਾਣੀ ਤੁਹਾਨੂੰ ਇੰਨੇ ਸਾਲਾਂ ਤੋਂ ਦੇ ਰਹੇ ਆ ਉਹਦਾ ਰੱਖ-ਰਖਾ ਦਾ ਪੈਸਾ ਹਰਿਆਣਾ ਕੰਨੀ ਇੰਨੇ ਜਿਹੇ ਕੋ ਬਕਾਇਆ ਖੜਾ 2016 ਸਾਲ ਤੋਂ ਉਹਨਾਂ ਨੇ ਦਿੱਤਾ ਹੀ ਨਹੀਂ ਜੀ ਉਹ ਪਹਿਲਾਂ ਦਿਓ ਫਿਰ ਗੱਲ ਕਰਾਂਗੇ ਫਿਰ ਤਾਂ ਸਮਝ ਆਵੇ ਤੁਸੀਂ ਕੀ ਕਹਿ ਰਹੇ ਹੋ ਕਿ 13 ਤਰੀਕ ਨੂੰ ਬੈਠਕ ਹੈ ਜੀ ਸੁਪਰੀਮ ਕੋਰਟ ਸੁਣਵਾਈ ਹੈ ਜੀ ਉਹ ਤੋਂ ਪਹਿਲਾਂ ਅਸੀਂ ਇੱਕ ਵਾਰ ਫਿਰ ਬੈਠਾਂਗੇ ਗੱਲ ਅੱਗੇ ਵਧ ਗਈ ਹੈ ਨੇੜੇ ਵਧ ਗਈ ਹੈ ਜੀ ਉਹ ਸਾਰੂ ਕੀ ਉਹ ਸਾਰੂ ਪੰਜਾਬ ਦੀ ਭਾਵਨਾਤਮਕ ਤੌਰ ਤੇ ਸਪਸ਼ਟ ਹੈ ਕਿ ਅਸੀਂ ਐਸਵਾਈਐਲ ਚ ਪਾਣੀ ਨਹੀਂ ਦੇਣਾ ਸਾਡੇ ਕੋਲ ਫालतू ਪਾਣੀ ਨਹੀਂ ਹੈਗਾ ਤੇ ਹਰਿਆਣੇ ਵਾਲਾ ਤਾਂ ਇੱਕੋ ਇੱਕ ਹੈ ਜਿਸ ਦਾ ਪਾਣੀ ਲੈਣਾ ਤੇ ਜੇ ਦੋਵੇਂ ਧਿਰਾਂ ਇਸ ਗੱਲ ਤੇ ਅੜੀਆਂ ਨੇ ਫਿਰ ਕਿਹੜੀ ਗੱਲ ਤੇ ਨੇੜੇ ਹੋ ਗਈ ਜੀ ਗੱਲ ਕਿਵੇਂ ਅੱਗੇ ਵਧ ਗਈ ਫਾਰਮੂਲਾ ਉਹੀ ਜੀ ਮੇਰੇ ਕੋਲ ਬਾਈ ਐਸਐਲ ਹੈਗਾ ਜਦੋਂ ਕਿ ਕਿਤੇ ਵੀ ਅਮਲੀ ਰੂਪ ਚ ਨਹੀਂ ਆਉਣਾ ਆ ਜੀ ਸਿੰਧੂ ਜਲ ਸੰਧੀ ਰੱਦ ਹੋ ਗਈ ਭਰਾਵਾ ਰੱਦ ਨਹੀਂ ਹੋਈ ਉਹ ਸਸਪੈਂਡ ਹੈ ਸੋ ਮੋਤਲੀ ਤੇ ਬਰਖਾਸਤੀ ਦਾ ਫਰਕ ਚੇਤੇ ਕਰੋ ਤੇ ਸਸਪੈਂਡ ਨੂੰ ਤੁਸੀਂ ਆਪੇ ਕਹੀ ਜਾਂਦੇ ਹੋ ਜੀ ਰੱਦ ਹੋ ਗਈ ਤੇ ਜੀ ਸਾਨੂੰ ਪਾਣੀ ਦੇ ਦਿਓ ਅਸੀਂ ਜੀ ਫਿਰ ਮਤਲਬ ਪਿਛਲੀ ਵਾਰ ਮੁੱਖ ਮੰਤਰੀ ਸਾਹਿਬ ਇਸੇ ਬੈਠਕ ਤੋਂ ਨਿਕਲ ਕੇ ਕਹਿ ਰਹੇ ਸੀ ਕਿ ਵੀ 23 ਐਮਐਫ ਪਾਣੀ ਸਾਨੂੰ ਸਿੰਧੂ ਜਲ ਸੰਧੀ ਰਾਹੀਂ ਆ ਜਾਣਾ ਸਾਡੀ ਲੜਾਈ ਤਾਂ 23-23 ਐਮਐਫ ਦੀ ਉਹ ਹੈ ਲੈ ਪਾਣੀ ਤਾਂ ਇੰਨਾ ਹੋ ਜਾਣਾ ਲੈ ਜੋ ਚਾਹੇ ਮੱਧ ਪ੍ਰਦੇਸ਼ ਤੱਕ ਇਸ ਵਾਰ ਕਹਿੰਦੇ ਵੀ 24 ਐਮਐਫ ਪਾਣੀ ਆ ਜਾਣਾ ਹੈ ਨਾ ਚਨਾਬ ਵਾਲਾ ਸਾਨੂੰ ਮਿਲ ਜਾਣਾ ਤੇ ਜੀ ਫਿਰ ਮਧ ਪ੍ਰਦੇਸ਼ ਛੱਡੋ ਤੁਸੀਂ ਹਰਬ ਸਾਗਰ ਚ ਜਾ ਕੇ ਦੇਖੋ ਜਾਂ ਸਾਨੂੰ ਕਿ ਜਿੱਥੇ ਮਰਜੀ ਦੇਖੋ ਕੀ ਗੱਲਾਂ ਨੇ ਮੁੱਖ ਮੰਤਰੀ ਜੀ ਬਈ ਦੋ ਮੁਲਕਾਂ ਦੇ ਵਿੱਚ ਕਿਵੇਂ ਨਿਝਠਿਆ ਜਾਣਾ ਇਹ ਤੁਸੀਂ ਕੌਣੋ ਫੈਸਲਾ ਕਰਨ ਵਾਲੇ ਹੋਣਾ ਚਾ ਦਰਿਆਵਾਂ ਦੇ ਵਹਾਵ ਆਪਣੇ ਆਪ ਜਾ ਰਹੇ ਨੇ ਹੈ ਨਾ ਪੰਜਾਬ ਦੀ ਜੇ ਵੰਡ ਹੋ ਗਈ ਤਾਂ ਮਤਲਬ ਇਹ ਇਹ ਤੁਸੀਂ ਦੱਸੋਗੇ ਕਿ ਹਾਂ ਹੁਣ ਪਾਕਿਸਤਾਨ ਨੂੰ ਪਾਣੀ ਦੇਣਾ ਜਾਂ ਨਹੀਂ ਦੇਣਾ ਇਹ ਕੇਂਦਰ ਦੇਖੇ ਤੇ ਤੁਸੀਂ ਉਹ ਪਾਣੀ ਨੂੰ ਆਪਣੇ ਪਾਸੇ ਮੋੜ ਕੇ ਲੈਣਾ ਫਿਰ ਪੇਰੀਅੰਸ ਦਾ ਕਿੱਥੇ ਗਿਆ ਤੁਹਾਡਾ ਉਹ ਅਗਲਿਆਂ ਦਾ ਰਪੇਰੀਨ ਹੱਕ ਹੈ ਕਿ ਦਰਿਆਵਾਂ ਨਾਲ ਚੋ ਬਾਕੀ ਜਾ ਰਹੇ ਨੇ ਉਹ ਜੇ ਤੁਸੀਂ ਇੱਚੇ ਚੇ ਮੋੜ ਕੇ ਲੈ ਆ ਰਹੇ ਹੋ ਤਾਂ ਫਿਰ ਤੁਸੀਂ ਮਾਲਕੀ ਕਿਹਦੀ ਮੰਨੋਗੇ ਕਿਨੂੰ ਮੁੱਲ ਦਿਓਗੇ ਇਹ ਸਭ ਦੱਸੋਗੇ ਤੇ ਇਹ ਸਭ ਦੇ ਦਰਮਿਆਨ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਤੁਸੀਂ ਬਾਰ ਬਾਰ ਇੱਕੋ ਗੱਲ ਕਹਿ ਰਹੇ ਹੋ ਕਿ ਜੀ ਨਹਿਰਾਂ ਕੱਢ ਦੇਾਂਗੇ ਨਵੀਆਂ ਨਹਿਰਾਂ ਬਣਾ ਦੇਵਾਂਗੇ ਜਿੱਥੋਂ ਮਰਜ਼ੀ ਲੈ ਜਾਓ ਉਹ ਭਈਆ ਲੈਂਡ ਪੁਲੀ ਵਾਲੇ ਮਾਮਲੇ ਤੁਹਾਡੇ ਸਿਰ ਚ ਗਲੀਆਂ ਹੋ ਰਹੀਆਂ ਤੁਹਾਡੇ ਆਕਾਮਾਂ ਨੇ ਫਲਾਰ ਹੋ ਜਾਣਾ ਜਾਂ ਕਿ ਕਿਸੇ ਖੁੱਡ ਵਿੱਚ ਲੁਕ ਜਾਣਾ ਫਿਰ ਤੁਸੀਂ ਕੀ ਕਰਨਾ ਕਿ ਇਸ ਲਈ ਕੁਰਸੀਆਂ ਦਾ ਪ੍ਰਬੰਧ ਕਰਦੇ ਫਿਰਦੇ ਹੋ ਕਿ ਹਾਂ ਬੀਜੇਪੀ ਨਾਲ ਮੇਰੀ ਤਾਲਮੇਲ ਠੀਕ ਬੈਠ ਜਵੇ ਉਹਨਾਂ ਦੇ ਆਕਾਮ ਨਾਲ ਮੇਰਾ ਸਬੰਧ ਠੀਕ ਬੈਠ ਜਵੇ ਵੈਸੇ ਵੀ ਦਿੱਲੀ ਚ ਰਹਿ ਕੇ ਜਰਾਨਾ ਤਾਂ ਰਿਹਾ ਤੁਹਾਡਾ ਤੇ ਕੀ ਇਹਦਾ ਮਤਲਬ ਉਧਰ ਜਾਣ ਦਾ ਰ ਲੱਗ ਲੱਭਿਆ ਜਾ ਰਿਹਾ ਕਿ ਜੇ ਇੰਦਰ ਮੁਸ਼ਕਲ ਆਈ ਤਾਂ ਉਹ ਚੁਣ ਲਿਆ ਜਾ ਵੀ ਇਸ ਲਈ ਉਹਨੂੰ ਪੰਜਾਬ ਨੂੰ ਦਾਤੇ ਲਾ ਦੇਣਾ ਪੰਜਾਬ ਦੇ ਪਾਣੀਆਂ ਦਾ ਤੋਹਫਾ ਦੇ ਦੇਣਾ ਇੱਥੋਂ ਤੱਕ ਫਿਕਰ ਵੱਧ ਗਿਆ ਪੰਜਾਬ ਦੇ ਵਿੱਚ ਕਿ ਕਿਤੇ ਇਹ ਨਾ ਹੋਵੇ ਕਿ ਜਦੋਂ ਅਜਿਹਾ ਕੋਈ ਫੈਸਲਾ ਕਰਨ ਦੀ ਵਾਰੀ ਆਵੇ ਅਗਲੀ ਮੀਟਿੰਗ ਚ ਕੁਛ ਆਵੇ ਕੋਈ ਐਫੀ ਲੈਪਟ ਲੈਣ ਸ਼ਾਮ ਦਾ ਵੇਲਾ ਹੁੰਦਾ ਮੀਟਿੰਗਾਂ ਚ ਕੋਈ ਉਠਾ ਹੀ ਨਾ ਲਵਾ ਲੈਣ ਇਹ ਦਰ ਵੀ ਪੈਸਾ ਹੋ ਗਿਆ ਜੋ ਇੱਥੋਂ ਤੱਕ ਦੀ ਸਥਿਤੀ ਬਣਦੀ ਜਾ ਰਹੀ ਹੈ ਜਿਸ ਨੂੰ ਲੈ ਕੇ ਚਿੰਤਾ ਬਣੀ ਹੋਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਜਾ ਕੇ ਦਿੱਲੀ ਵਾਲਿਆਂ ਦੇ ਹੋ ਰਹੇ ਨੇ ਪੰਜਾਬ ਦੇ ਪਾਣੀਆਂ ਤੋਂ ਕਿਤੇ ਹੱਕ ਸਾਡਾ ਖੋਕੇ ਕਿਸੇ ਹੋਰ ਦੀ ਝੋਲੀ ਤਾਂ ਨਹੀਂ ਪਾਉਣ ਲੱਗੇ ਆਪਣਾ ਅਗਲਾ ਰਾਜਤਿਕ ਭਵਿੱਖ ਬਚਾਉਣ ਦੇ ਲਈ ਪੰਜਾਬ ਨੂੰ ਦਾਸਤਾ ਨਹੀਂ ਰਾਉਣ ਲੱਗੇ ਇਸ ਸਵਾਲ ਵੱਡਾ ਚਲੋ ਇਹਦੇ ਇਸੇ ਸਵਾਲ ਦੇ ਨਾਲ ਇੱਕ ਸਵਾਲ ਹੋਰ ਮਹਕੰਦਰੀ ਸਾਉਂਦੇ ਜਵਾਲਣ ਵਾਲੇ ਆਪਾਂ ਗੱਲ ਕਰ ਲਈਏ ਜੀ ਲੰਗੇ ਦਿਨੀ ਅਰਵਿੰਦ ਕੇਜਰੀ ਬਾਲਤੇ ਭਗਵੰਤ ਮਾਨ ਹੋਰਾਂ ਦੀ ਰੈਲੀ ਸੀ ਲੁਧਿਆਣੇ ਉਸ ਰੈਲੀ ਤੋਂ ਪਹਿਲਾਂ ਜਿਹੜੇ ਇਹਨਾਂ ਨੂੰ ਲੱਗਦਾ ਧਰਨੇ ਲਾਉਣ ਵਾਲੇ ਨੇ ਮਜਾਰੇ ਲਾਉਣ ਵਾਲੇ ਨੇ ਕਿੰਨੇ ਲੋਕਾਂ ਨੂੰ ਘਰੇ 'ਚ ਨਜ਼ਰਬੰਦ ਕੀਤਾ ਕਿੰਨਿਆਂ ਨੂੰ ਰਾਹ 'ਚ ਰੋਕ ਲਿਆ ਗੱਡੀਆਂ ਰੋਕ ਲੀਆਂ ਇਹ ਤਰੀਕਾ ਕਰ ਸਰਕਾਰਾਂ ਦਾ ਹੁੰਦਾ ਪਿਛਲੀਆਂ ਸਰਕਾਰਾਂ ਵੀ ਕਰਦੀਆਂ ਆਈਆਂ ਪਰ ਵੀ ਮਾਸਟਰ ਦਾ ਮੁੰਡਾ ਜੇ ਨਵੇਂ ਰਿਕਾਰਡ ਨਾ ਬਣਾਵੇ ਫਿਰ ਮਾਸਟਰ ਦਾ ਮੁੰਡਾ ਕਾ ਫਿਰ ਮਾਸਟਰ ਨੇ ਮੁੰਡੇ ਨੇ ਮਾਸਟਰ ਨਹੀਂ ਕਲਾਸਰੂਮ ਚ ਨજર ਬੰਦ ਕਰਤੀ ਆਈ ਜੀ ਸਰਕਾਰ ਇੱਕ ਅਧਿਆਪਕਾ ਜਿਹੜੀ ਅਧਿਆਪਕ ਜੂਨੀਆ ਦੀ ਲੀਟਰ ਵੀ ਆ ਸੰਘਰਸ਼ ਵੀ ਕਰਦੀ ਆ ਮੁੱਦਿਆਂ ਲਈ ਲੜਦੀ ਵੀ ਆ ਉਹ ਅਧਿਆਪਕਾ ਬਠਿੰਡਾ ਦੇ ਆਪਣੇ ਸਕੂਲ ਦੇ ਕਲਾਸਰੂਮ ਦੇ ਵਿੱਚ ਕਲਾਸ ਲੈ ਰਹੀ ਆ ਤੇ ਪੰਜਾਬ ਪੁਲਿਸ ਦੇ ਤਿੰਨ ਕਰਮਚਾਰੀ ਉਹਦੀ ਕਲਾਸ ਚ ਮੜਦੇ ਨੇ ਤੇ ਆ ਕੇ ਕੁਰਸੀਆਂ ਮਲ ਕੇ ਬਹਿ ਜਾਂਦੇ ਨੇ ਇਸ ਤਰ੍ਹਾਂ ਹੈ ਜੀ ਤੁਸੀਂ ਧਰਨਾ ਲਾਉਣਾ। ਉਹ ਭਰਾਵਾ ਤੁਸੀਂ ਸਕੂਲ ਦਾ ਗੇਟ ਬੜਨ ਲੱਗੇ ਵੀ ਨਹੀਂ ਸੋਚਿਆ ਕਿ ਤੁਸੀਂ ਵਰਦੀ ਪਾਈ ਹੈ ਬੱਚਿਆਂ ਤੇ ਕੀ ਅਸਰ ਚੋ ਤੁਸੀਂ ਸਕੂਲ ਦੇ ਬਰਾਂਡੇ ਤੱਕ ਆਉਂਦੇ ਆ ਵੀ ਨਾ ਸੋਚਿਆ ਕਿ ਅਸੀਂ ਵਰਦੀ ਪਾਈ ਹੈ ਬੱਚਿਆਂ ਤੇ ਅਸਰ ਕੀ ਜੋ ਤੁਸੀਂ ਕਲਾਸ ਚ ਬੜ ਕੇ ਵੀ ਨਹੀਂ ਸੋਚਿਆ ਕਿ ਉੱਥੇ ਬੈਠਣ ਲੱਗੇ ਕਿ ਬੱਚਿਆਂ ਤੇ ਅਸਰ ਕੀ ਜੋ ਆਪਣੀ ਅਧਿਆਪਕਾ ਦੇ ਪ੍ਰਤੀ ਉਹਨਾਂ ਬੱਚਿਆਂ ਦੇ ਮਨਾਂ ਚ ਕਿੰਨੇ ਤਰ੍ਹਾਂ ਦੇ ਸਵਾਲ ਖੜੇ ਹੋਏ ਹੋਣਗੇ ਤੁਹਾਨੂੰ ਦੇਖ ਕੇ ਉਹਨਾਂ ਦੇ ਅੰਦਰ ਸਹਿਮ ਡਰ ਭੈ ਕਿਹੋ ਜਿਹਾ ਆਇਆ ਹੁਣ ਤੁਸੀਂ ਉਹਨਾਂ ਦੇ ਉੱਤੇ ਖਾਕੀ ਦੀ ਕਿਹੜੀ ਛਾਪ ਛੱਡ ਕੇ ਆਏ ਕਿ ਕਲਾਸ ਦੇ ਵਿੱਚ ਬੜ ਕੇ ਬੈਠ ਜੋ ਜੀ ਕਿਤੇ ਮਟਰ ਲਈ ਅ ਧਰਨਾ ਲਾਉਣ ਨਾਲ ਚਲ ਜਵੇ ਕੇਜਰੀਵਾਲ ਤੇ ਭਗਵਾਂ ਤੁਹਾਨੂੰ ਕਾਲੀ ਚਾ ਦਿੱਕਤ ਤੇ ਬਠਿੰਡਾ ਤੇ ਕਿਤੇ ਲੁਧਿਆਣਾ ਹੈਨਾ ਤੇ ਜੇ ਇੰਨਾ ਹੀ ਸੀ ਬਾਈ ਘਰੇ ਨਜ਼ਰ ਬੰਦ ਕਰ ਲੈਂਦੇ ਜਦੋਂ ਅਧਿਆਪਕਾਂ ਨੇ ਸਕੂਲ ਚ ਆ ਗਈ ਉਹਦੀ ਛੁੱਟੀ ਨਹੀਂ ਲਈ ਹੋਈ ਜੇ ਉਹ ਫਰਲੋ ਤੇ ਜਾਂਦੀ ਆ ਹੈਨਾ ਹਾਹਾਜਰੀ ਲਾ ਕੇ ਧਰਨਾ ਲਾਉਣ ਜਾਂਦੀ ਆ ਵੀ ਪਾ ਕਰ ਲਿਓ ਵਿਭਾਗੀ ਕਾਰਵਾਈ ਜਿਹੜੀ ਕਰਨੀ ਆ ਕੱਢ ਦਿਓ ਉਹਦੀ ਜਿਹੜੀ ਚਿੱਠੀ ਕੱਢਣੀ ਆ ਪਾ ਦਿਓ ਜਿਹੜੀ ਰੈਡ ਐਂਟਰੀ ਪਾਉਣੀ ਆ ਪਰ ਆਹ ਕਿਹੜਾ ਤਰੀਕਾ ਕੇ ਕਲਾਸ ਦੇ ਵਿੱਚ ਪੜਾਉਂਦੀ ਹੈ ਅਧਿਆਪਕਾਂ ਨੂੰ ਆ ਕੇ ਨજરਬੰਦੀ ਇਸ ਲਈ ਕਰ ਲਿਆ ਕਿ ਜੀ ਕੇਜਰੀਵਾਲ ਦੇ ਖਿਲਾਫ ਧਰਨਾ ਨਾ ਲਾ ਦੇਵੇ ਪ੍ਰਦਰਸ਼ਨ ਨਾ ਕਰ ਦੇਵੇ ਨਾਰਾ ਨਾ ਮਾਰ ਦੇਵੇ ਕਾਲੀ ਝੰਡੀ ਨਾ ਦਿਖਾ ਦੇਵੇ ਅਫਸੋਸ ਮਾਸਟਰ ਜੀ ਸੋ ਕਿਤਨਾ ਕਿਤੇ ਬਾਪੂ ਜੀ ਸੋਚਦਾ ਹੋਣਾ ਕਿ ਆ ਕੀ ਕਰ ਲਿਆ ਮਾਸਟਰਾਂ ਦਾ ਮੁੰਡਾ ਗੱਲ ਗੱਲ ਸਟੇਜ ਸਟੇਜ ਤੇ ਹਰ ਤੇ ਗਾਉਣ ਵਾਲਾ ਇਹ ਵੀਰਪਾਲ ਕੌਰ ਨਾਲ ਮਠਿੰਡਾ ਦੇ ਵਿੱਚ ਪੰਜਾਬ ਪੁਲਿਸ ਦਾ ਬਤੀਰਾ ਜਿਹੜੀਆਂ ਤਸਵੀਰਾਂ ਹੁਣ ਜਨਤਕ ਹੋਰੀਆਂ ਨੇ ਵਾਇਰਲ ਹੋਰੀਆਂ ਨੇ ਇਹ ਬਹੁਤ ਹਲਕੇ ਪੱਧਰ ਦੀ ਕਾਰਵਾਈ ਸੀ ਜਿਹਨੂੰ ਲੈ ਕੇ ਇੱਕ ਵੱਡਾ ਸਵਾਲ ਖੜਾ ਹੋ ਗਿਆ ਕਿ ਇਹ ਸ਼ੋਭਾ ਨਹੀਂ ਦਿੰਦਾ ਜਿਹੜਾ ਤਰੀਕਾ ਕਰ ਅਪਣਾਇਆ ਗਿਆ ਤੇ ਪਰ ਸਰਕਾਰ ਸਰਕਾਰ ਅਭੀ ਉਹ ਕਿੱਥੇ ਸੁਣਦੀ ਹੈ ਸੋ ਇਹ ਇਸ ਲਈ ਇਹ ਅਫਸੋਸਜਨਕ ਹੈ ਕਲਾਸ ਜੀ ਵਿੱਚ ਪੁਲਿਸ ਬੜੀ ਤੇ ਪੁਲਿਸ ਵਾਲਿਆਂ ਨੂੰ ਖੁਦ ਭੇਜਣ ਵਾਲਿਆਂ ਨੂੰ ਨਹੀਂ ਸਮਝਾਈ ਤੇ ਬੈਠਣ ਵਾਲਿਆਂ ਨੂੰ ਹੀ ਸਮਝਾਈ ਉਹ ਇਹਦੇ ਵਿੱਚ ਵੀ ਸ਼ਾਇਦ ਆਪਣਾ ਰੋਪ ਦਾਵਾ ਸਮਝਦੇ ਅਫਸੋਜਨ ਕਾਹੇ ਸਈਆਂ ਆਪਣਾ ਕੋਤਵਾਲ ਫਿਰ ਡਰ ਕਾਹੇ ਦਾ ਨੀਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀ ਇੱਕ ਵਾਰ ਫਿਰ 14ਵੀਂ ਵਾਰ 40 ਦਿਨਾਂ ਦੀ ਫਰਲੋ ਦੇ ਉੱਤੇ ਬਾਹਰ ਹੈ ਜੀ ਮਹੀ ਅਗਲੇ ਦਾ ਜਨਮ ਦਿਨ ਹੈ ਕੇਕ ਵੀ ਕੱਟਣਾ ਹੈ ਜਸ਼ਨ ਵੀ ਮਨਾਉਣਾ ਹੈ ਤੇ ਅਜੇ ਹਾਂ ਪਹਿਲੀ ਵਾਰ ਨਹੀਂ ਹੋਇਆ ਕਿ ਜਨਮ ਦਿਨ ਦੇ ਉੱਤੇ ਤੇਰਾ ਸਿਰਸਾ ਮੁਖੀ ਨੂੰ ਫਰਲੋ ਮਿਲੀ ਹੋਵੇ ਅਜਿਹਾ ਉਸਦੇ ਇਸ ਜੱਦੀ ਉਹਨੂੰ ਸਜ਼ਾ ਮਿਲੀ ਆ ਉਸ ਤੋਂ ਬਾਅਦ ਦੂਜੀ ਵਾਰ ਹੋਇਆ ਪਰ ਚੋਣਾ ਦੇ ਨੇੜੇ ਆ ਕੇ ਉਸ ਨੂੰ ਛੁੱਟੀ ਮਿਲਣਾ ਇਹ ਅੱਠਵੀਂ ਨੌਵੀਂ ਵਾਰ ਪਿਆ ਇਸ ਤੋਂ ਪਹਿਲਾਂ ਤੁਸੀਂ ਝਾਤ ਮਾਰ ਲਓ ਚਾਹੇ ਸੂਬਈ ਚੋਣਾ ਹੋਣ ਚਾਹੇ ਆਮ ਚੋਣਾ ਹੋਣ ਚਾਹੇ ਪੰਜਾਬ ਦੀਆਂ ਚੋਣਾ ਹੋਣ ਚਾਹੇ ਹਰਿਆਣੇ ਦੀਆਂ ਚੋਣਾ ਹੋਣ ਚਾਹੇ ਰਾਜਸਥਾਨ ਯੂਪੀ ਦੇ ਵਿੱਚ ਚੋਣ ਹੋਵੇ ਇਹਨਾਂ ਚਾਹੇ ਸਾਨਕ ਨਗਰ ਨੀਗੋ ਨਗਰ ਕੌਂਸਲ ਪੰਚਾਇਤੀ ਨਾਲ ਸੰਬੰਧ ਚੋਣਾ ਹੋਣ ਕਿੰਨਾ ਕਿਤੇ ਚੋਣਾ ਦੇ ਨੇੜੇ ਜਾ ਕੇ ਦਿੱਲੀ ਤੱਕ ਦੀਆਂ ਚੋਣਾ ਦੇ ਹਵਾਲੇ ਨਾਲ ਵੀ ਜਿਮਨੀ ਚੋਣਾ ਦੇ ਹਵਾਲੇ ਨਾਲ ਵੀ ਉਸ ਨੂੰ ਫਰਲੋ ਮਿਲਦੀ ਰਹੀ ਆ ਤੇ ਹੁਣ ਕੀ ਬਿਹਾਰ ਦੀਆਂ ਚੋਣਾ ਨੂੰ ਧਿਆਨ ਚ ਰੱਖਿਆ ਜਾਂ ਸਿਰ ਜਨਮ ਦਿਨ ਤੇ ਧਿਆਨ ਚ ਰੱਖਿਆ ਜਾਂ ਅਸਰੂਕ ਇਹਨਾਂ ਜਿੱਦਣ ਮਨ ਕੀਤਾ ਮੈਂ ਬਾਹਰ ਆਉਣਾਂ ਜਿੱਦਣ ਮਨ ਕੀਤਾ ਮੈਂ ਅੰਦਰ ਜਾਣਾ ਪਤਾ ਨਹੀਂ ਬਈ ਸਜ਼ਾ ਬਾਹਰ ਰਹਿਣ ਦੀ ਤਾਂ ਨਹੀਂ ਮਿਲੀ ਕਿਤੇ ਕਿ ਮੈਂ ਡੇਰਾ ਸਿਰਸਾ ਮੁਖੀ ਨੂੰ ਜੇਲ੍ਹ ਤੇ ਛੁੱਟੀ ਘਟਨ ਭੇਜਿਆ ਜਾ ਕਰੂਗਾ ਤੇ ਸਜ਼ਾ ਦੇ ਤੌਰ ਤੇ ਬਾਹਰ ਲਿਆਂਦਾ ਜਾ ਕਰੂਗਾ ਹਸਤਾਈ ਹੀ ਲੱਗਦਾ ਬਈ ਇੱਕ ਮਹੀਨੇ ਦੀ ਫਰਲੋ ਮਾਰ ਕੇ ਬਾਬਾ ਅੰਦਰ ਜਾਂਦਾ ਦੋ ਤਿੰਨ ਮਹੀਨੇ ਕੱਟ ਕੇ ਫੇਰ ਬਾਹਰ ਹੁੰਦਾ 14ਵੀਂ ਵਾਰ ਜਿੱਦਾਂ ਦੀ ਸਜ਼ਾ ਮਿਲੀ ਆ ਉਦੋਂ ਦੀ 14ਵੀਂ ਵਾਰ ਪਰ ਪਿਛਲੇ 3 ਸਾਲ ਜੇਕਰ ਮੈਂ 225 224 23 ਤੇ 220 ਦੇਖਾਂ ਇਹਨਾਂ 4 ਸਾਲਾਂ ਚ ਤਿੰਨ ਤਿੰਨ ਵਾਰ ਫਰਲੋ ਮਿਲ ਚੁੱਕੀ ਆ ਮਤਲਬ 12 ਵਾਰ ਫਰਲੋ ਇਹਨਾਂ 4 ਸਾਲਾਂ ਚ ਮਿਲੀ ਆ ਹਰ ਸਾਲ ਚ ਤਿੰਨ ਵਾਰ ਤੇ 225 ਜਿੱਤਾ ਇਹ ਫਰਲੋ 4 ਜਾਂ 5 ਵਾਰ ਵੀ ਹੋਊਗੀ ਇਨਵਾਰ ਹੋ ਗਈ ਅਜੇ ਅਗਸਤ ਮਹੀਨਾ ਸੋ ਅਜੇ ਅਗਲੇ ਮਹੀਨੇ ਸਾਰੇ ਪਏ ਨੇ ਤੇ ਦਾ ਮਤਲਬ ਫਰਲ ਹੋ ਤਾਂ ਹੋਰ ਦੂਰ ਤੱਕ ਜਾਊਗੀ ਆ 40 ਦਿਨਾਂ ਦੀ ਫਰਲ ਹੋ ਅਪ੍ਰੈਲ ਮਹੀਨਾ ਲੰਘਿਆ ਅਪ੍ਰੈਲ ਮਹੀਨਾ 9 ਅਪ੍ਰੈਲ ਨੂੰ 21 ਦਿਨਾਂ ਦੀ ਫਰਲ ਹੋ ਤੇ ਡੇਰਾ ਗੁਰਮੀਤ ਸਿੰਘ ਰਾਮ ਰੀ ਬਾਹਰ ਆਇਆ ਸੀ ਉਹ ਗੁਰਮੀਤ ਸਿੰਘ ਰਾਮ ਰੀ ਜਿਹਦੇ ਉੱਤੇ ਅਦਾਲਤ ਦੇ ਵਿੱਚ ਕਤਲ ਦਾ ਮਾਮਲਾ ਬਲਾਤਕਾਰ ਦਾ ਮਾਮਲਾ ਸਾਬਤ ਹੋ ਚੁੱਕਿਆ ਸਾਬਤ ਹੋਣ ਤੋਂ ਬਾਅਦ ਉਸ ਨੂੰ ਦੋਸ਼ੀ ਕਰਾਰ ਦਿੱਤਾ ਜਾ ਚੁੱਕਿਆ ਇੱਕ ਕਾਤਲ ਹੋਣ ਦੇ ਬਾਵਜੂਦ ਉਹਨੂੰ ਬਾਹਰ ਆਉਣ ਤੇ ਕੋਈ ਖਤਰਾ ਨਹੀਂ ਕਿਸੇ ਨੂੰ ਉਹਦੇ ਉਹਦੇ ਤੋਂ ਤੇ ਇੱਕ ਬਲਾਤਕਾਰੀ ਦੇ ਤੌਰ ਤੇ ਉਹਨੂੰ ਸਜ਼ਾ ਹੋਣ ਤੇ ਉਹਦੇ ਬਾਹਰ ਆਉਣ ਨਾਲ ਕਿਸੇ ਨੂੰ ਖਤਰਾ ਨਹੀਂ ਇੱਧਰ ਬੰਦੀ ਸਿੰਘਾਂ ਦਾ ਮਸਲਾ ਹੈ ਦੇਸ਼ ਦੇ ਹੋਰ ਕਿੰਨੇ ਹੀ ਸਮਾਜਿਕ ਕਾਰਕੁਨ ਨੇ ਜਿਹੜੇ ਮਤਲਬ ਕਿ ਅਪਰਾਧਿਕ ਖੇਤਰ ਨਾਲ ਨਹੀਂ ਆਉਂਦੇ ਰਾਜਨੀਤਿਕ ਹੈ ਨਾ ਅਜਿਹੇ ਮੁੱਦਿਆਂ ਕਰਕੇ ਉਹਦੇ ਵਿੱਚ ਆਉਂਦੇ ਨੇ ਉਹ ਤੇ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਅਦਾਲਤਾਂ ਨੇ ਦਿੱਤੀਆਂ ਉਹ ਸਜ਼ਾਵਾਂ ਵੀ ਉਹਨਾਂ ਨੇ ਭੋਗ ਲਈਆਂ ਨੇ ਉਦੇ ਬਾਵਜੂਦ ਵੀ ਉਹਨਾਂ ਦੀ ਛੁੱਟੀ ਨਹੀਂ ਹੁੰਦੀ। ਉਹਦੇ ਬਾਵਜੂਦ ਵੀ ਉਹਨਾਂ ਦੀ ਰਿਹਾਈ ਨਹੀਂ ਹੁੰਦੀ। ਫਰਲੋ ਤਾਂ ਦੂਰ ਦੀ ਗੱਲ ਐ, ਪੈਰੋਲ ਮਿਲਣਾ ਤਾਂ ਦੂਰ ਦੀ ਗੱਲ ਐ। ਸੋ ਇਸ ਲਈ ਬੰਦੀ ਸਿੰਘਾਂ ਤੋਂ ਲੈ ਕੇ ਹੋਰ ਆਮ ਹਾਂ ਸਮਾਜਿਕ ਕਾਰਕੁਨ ਤੇ ਰਾਜਨੀਤਿਕ ਕਾਰਕੁਨ ਉਹ ਅੰਦਰਬੰਦ ਨੇ ਜੀ ਤੇ ਉਹਨਾਂ ਦੀ ਜੇ ਪੰਜਾਬ ਦੇ ਜੀ ਬੰਦੀ ਸਿੰਘਾਂ ਦੀ ਗੱਲ ਆਵੇ ਫਿਰ ਕਹਿੰਦੇ ਜੀ ਇਹਨਾਂ ਦੀ ਰਿਹਾਈ ਨਾਲ ਖਤਰਾ ਐ ਜੀ ਸਮਾਜ ਨੂੰ। ਲੋਕਾਂ ਦੀ ਜਾਨ ਮਾਲ ਦਾ ਖਤਰਾ ਬਈ 70 ਸਾਲ 80 ਸਾਲ ਦੇ ਹੋਣ ਤੋਂ ਬਾਅਦ ਵੀ ਜੇ ਉਹਨਾਂ ਲਈ ਖਤਰਾ ਹੈ ਅਦਾਲਤ ਦੀ ਸਜ਼ਾ ਤੋਂ ਪੂਰੀ ਹੋਣ ਤੋਂ ਬਾਅਦ ਵੀ ਜੇ ਉਹਨਾਂ ਨੂੰ ਛੱਡਣ ਦੇ ਵਿੱਚ ਮੁਸ਼ਕਲ ਹੈ ਇਹ ਤੋਂ ਕੋਈ ਖਤਰਾ ਨਹੀਂ ਇਸ ਨੁਕਤੇ ਤੋਂ ਵੀ ਗੌਰ ਕਰਨੀ ਪੈਂਦੀ ਹੈ ਤੇ ਜਿਹੜੀ ਆਪਾਂ ਛੁੱਟੀ ਦੀ ਗੱਲ ਕਰਦੇ ਹਾਂ 14 ਹੀ ਫਰਲੋ ਪਹਿਲੀ ਵਾਰ ਇੱਕ ਦਿਨ ਦੀ ਫਰਲੋ ਮਿਲੀ ਸਾਲ 220 ਦੇ ਵਿੱਚ ਫਿਰ ਸਾਲ 221 ਦੇ ਵਿੱਚ ਇੱਕ ਦਿਨ ਦੀ ਫਰਲੋ ਮਿਲੀ ਮਤਲਬ 2 ਸਾਲਾਂ 'ਚ 2 ਦਿਨਾਂ ਦੀ ਫਰਲੋ ਇਹ ਟੈਸਟਿੰਗ ਸੀਰੀਅਸ ਇਹ ਟੈਸਟ ਕਰਕੇ ਦੇਖਿਆ ਹੈਗਾ ਕਿ ਰਿਐਕਟ ਕਿਵੇਂ ਕਰਦੇ ਆ ਲੋਕ ਕਿਉਂਕਿ ਡੇਰਾ ਸਿਰਸਾ ਮੁਖੀ ਦੇ ਇਹ ਨਾ ਘਟਨਾ ਕਰਮ ਦੇ ਮਾਮਲੀ ਤੱਕ ਹੀ ਮਸਲਾ ਨਹੀਂ ਹੈਗਾ ਸਿੱਖੀ ਨਾਲ ਜਿਹੜਾ ਉਹਨੇ ਵਿਵਾਦ ਛੇੜਿਆ ਗੁਰੂ ਸਾਹਿਬ ਦਾ ਸਮਾਗ ਰਚਨਾ ਹੈ ਨਾ ਉਹ ਸਾਰਾ ਢੰਗ ਤਰੀਕਾ ਅਪਣਾਉਣਾ ਫਿਰ ਵਿਦਵੀਆਂ ਦੇ ਮਾਮਲੇ 'ਚ ਉਹਦੇ ਨਾਂ ਦਾ ਆਉਣਾ ਉਹਦੇ ਡੇਰੇ ਦੇ ਬੰਦਿਆਂ ਦੇ ਪ੍ਰੇਮੀਆਂ ਦੇ ਨਾਂ ਦਾ ਆਉਣਾ ਉਹ ਟਕਰਾਵ ਥੱਲੇ ਆਪਸ 'ਚ ਲੋਕਾਂ 'ਚ ਸ਼ੁਰੂ ਹੋਣਾ ਉਹ ਸਾਰੇ ਕਾਰਨ ਵੀ ਇਹ ਪੈਨੂ ਖੜਾ ਹੈ ਉਹਦੇ باوجود ਵੀ ਉਸ ਨੂੰ ਟੈਸਟ ਕਰਕੇ ਦੇਖਿਆ ਗਿਆ ਕਿ ਜੇ 2 2 ਦਿਨ ਦੀ ਫਰਲੋਂ ਪਾਸ ਹੋ ਗਈ 1 1 ਦਿਨ ਦੀ ਫਰਲੋਂ ਪਾਸ ਹੋ ਗਈ ਤਾਂ ਠੀਕ ਹੈ 2020 ਦੇ ਵਿੱਚ ਜਨ ਅਕਤੂਬਰ ਮਹੀਨੇ ਚ ਕਿੰਨੀ ਦੀ ਫਰਲੋ ਮਿਲੀ ਮਈ ਚ 2021 ਦੇ ਵਿੱਚ ਕਿੰਨੀ ਦੀ ਫਰਲੋ ਮਿਲ ਗਈ ਕੱਲ ਸੈਟ ਆ ਗਿਆ ਫਿਰ ਸਿੱਧਾ 2022 ਦੇ ਵਿੱਚ ਤਿੰਨ ਵਾਰ ਫਰਲੋ ਮਿਲੀ ਪਹਿਲਾਂ 7 ਫਰਵਰੀ 2022 ਫਿਰ ਜੂਨ 2022 ਫਿਰ 14 ਅਕਤੂਬਰ 2022 ਫਰਵਰੀ ਦੇ ਵਿੱਚ 21 ਦਿਨਾਂ ਦੀ ਜੂਨ ਦੇ ਵਿੱਚ 30 ਦਿਨਾਂ ਦੀ ਹੈ ਅਕਤੂਬਰ ਦੇ ਵਿੱਚ ਫਿਰ ਮਤਲਬ ਕਿ 40 ਦਿਨਾਂ ਦੀ ਫਰਲੋ ਮਿਲੀ ਇਹ ਹੈਗਾ ਜੀ 2022 ਫਿਰ 2023 ਚ ਵੀ ਤਿੰਨ ਵਾਰ ਫਰਲੋ ਮਿਲੀ ਜਨਵਰੀ ਚ ਫੇਰ ਫਰਲੋ ਮਿਲੀ 2023 ਚ ਜੁਲਾਈ ਚ ਫੇਰ ਫਰਲੋ ਮਿਲੀ 2023 ਚ ਨਵੰਬਰ ਚ ਫੇਰ ਫਰਲੋ ਮਿਲੀ 2023 ਚ ਸੋ ਜੀ 21 ਜਨਵਰੀ ਨੂੰ 40 ਦਿਨਾਂ ਦੀ ਫਰਲੋ 20 ਜੁਲਾਈ ਨੂੰ 30 ਦਿਨਾਂ ਦੀ ਫਰਲੋ 21 ਨਵੰਬਰ ਨੂੰ 21 ਦਿਨਾਂ ਦੀ ਫਰਲੋ ਚਲੋ ਜੀ ਇੱਥੇ ਵੀ ਕੰਮ ਸੈੱਟ ਆ ਗਿਆ ਫਿਰ ਜੀ 2024 ਚੜਿਆ ਫਿਰ ਤਿੰਨ ਵਾਰ ਫਰਲੋ ਮਿਲੀ ਜਨਵਰੀ 2024 ਚ ਫਰਲੋ ਮਿਲੀ 50 ਦਿਨਾਂ ਦੀ ਅਗਸਤ 2024 ਚ ਫਰਲੋ ਮਿਲੀ 21 ਦਿਨਾਂ ਦੀ ਅਕਤੂਬਰ 2024 ਚ ਫਰਲੋ ਮਿਲੀ 20 ਦਿਨਾਂ ਦੀ ਤੇ 2025 ਚੜ ਗਿਆ 25 ਚੜਦੇ ਜਨਵਰੀ ਚ ਫੇਰ ਫਰਲੋ ਮਿਲ ਗਈ ਜਨਵਰੀ ਦੇ ਵਿੱਚ 30 ਦਿਨਾਂ ਦੀ ਫਰਲੋ ਮਿਲੀ 28 ਜਨਵਰੀ ਨੂੰ 9 ਅਪ੍ਰੈਲ ਨੂੰ ਫੇਰ 21 ਦਿਨਾਂ ਦੀ ਮਿਲ ਗਈ ਤੇ ਹੁਣ 5 ਅਗਸਤ ਨੂੰ ਫੇਰ 40 ਦਿਨਾਂ ਦੀ ਮਿਲ ਗਈ ਅਜੇ ਅਗਸਤ ਮਹੀਨਾ ਤੇ 2025 ਚ ਵੀ ਤਿੰਨ ਵਾਰ ਦੀ ਫਰਲੋ ਹੋ ਚੁੱਕੀ ਹੈ ਦਾ ਮਤਲਬ ਇੱਕ ਅੱਧੀ ਵਾਰ ਫਰਲੋ ਹੋਰ ਮਿਲਣੀ ਹੈ ਗੌਰ ਕਰਨ ਵਾਲੀ ਗੱਲ ਇਹ ਹੈ ਕਿ 2022 ਦੇ ਵਿੱਚ ਚਲੋ ਫਰਵਰੀ ਹੈ ਪਰ 2023 ਚ ਵੀ ਜਨਵਰੀ ਹੈ 2024 ਚ ਵੀ ਜਨਵਰੀ ਹੈ 2025 ਚ ਵੀ ਜਨਵਰੀ ਹੈ ਹੈਨਾ ਇਸ ਤਰੀਕੇ ਕਰਨ ਨਾਲ ਗਲਤੁਰਦੀ ਆਉਂਦੀ ਹੈ ਫਰਵਰੀ 2022 ਦੇ ਵਿੱਚ ਜੂਨ ਚ ਹੈ 2023 ਚ ਜੁਲਾਈ ਚ ਹੈ ਹੈਨਾ ਇੱਥੇ 2024 ਦੇ ਵਿੱਚ ਫਿਰ ਅਗਸਤ ਚ ਹੈ ਹੈ 2025 ਦੇ ਵਿੱਚ ਫਿਰ ਅਗਸਤ ਚ ਹੈ ਲਗਭਗ ਉਹ ਐਵਰੇਜ ਬਣਾ ਕੇ ਚੱਲਿਆ ਜਾ ਰਿਹਾ ਹੈ ਕਿ ਵੀ ਜਿਵੇਂ ਹੁਣ ਅਪ੍ਰੈਲ ਦੀ 9 ਅਪ੍ਰੈਲ ਨੂੰ ਮਿਲੀ 40 ਦਿਨਾਂ ਦੀ ਫਰ ਲਓ ਹੈਨਾ 21 ਦਿਨਾਂ ਦੀ ਫਰ ਲਓ 9 ਅਪ੍ਰੈਲ ਨੂੰ ਤੇ 21 ਦਿਨ ਦਾ ਮਤਲਬ ਅਪ੍ਰੈਲ ਮਹੀਨਾ ਪੂਰਾ ਬਾਹਰ ਲੰਘ ਗਿਆ ਕਿ 9 ਤਰੀਕ ਨੂੰ ਆਇਆ 21 ਦਿਨ ਹੋ ਸੀ ਤੇ ਅਪ੍ਰੈਲ ਮਹੀਨਾ ਪੂਰਾ ਬਾਹਰ ਤੇ ਫਿਰ ਮਈ ਜੂਨ ਜੁਲਾਈ ਅੰਦਰ ਕੱਟੀ ਅਗਸਤ ਚ ਫਿਰ ਫਰ ਲਓ ਮਿਲ ਗਈ ਹੁਣ ਅਗਸਤ 40 ਦਿਨਾਂ ਦੀ ਫਰ ਲਓ ਇਹਦਾ ਮਤਲਬ ਹਿਸਾਬ ਲਾ ਲਓ ਕਿ ਅਗਸਤ ਤੋਂ ਅਗਲੇ ਸਤੰਬਰ ਤੱਕ ਵੀ ਕੁ ਦਿਨ ਚਲੇ ਜਾਣੇ ਸਤੰਬਰ ਚ ਅੰਦਰ ਜਾਊਗਾ ਸਤੰਬਰ ਅਕਤੂਬਰ ਨਵੰਬਰ ਦਸੰਬਰ ਦੇ ਨੇੜੇ ਤੇੜੇ ਜਾ ਕੇ ਨਵੰਬਰ ਤੋਂ ਸੰਭ ਦੇ ਨੇੜੇ ਤੇ ਫਿਰ ਮਿਲ ਜੂਗੀ ਨਹੀਂ ਜਨਵਰੀ ਤਾਂ ਬਾਈ ਗਰੰਟਡ ਚੱਲੀ ਆਉਂਦੀ ਹੈ ਤੁਸੀਂ ਜਿਹੜਾ ਤਰੀਕਾ ਕਰ ਰਹੇ ਏਦੇ ਤੇ ਸਵਾਲ ਵੱਡੇ ਖੜੇ ਨੇ ਕਿ ਇਸ ਤਰ੍ਹਾਂ ਜੇਕਰ ਇੱਕ ਜਿਹਨੂੰ ਅਦਾਲਤ ਨੇ ਅਪਰਾਧੀ ਦੋਸ਼ੀ ਕਰਾ ਦੇ ਕੇ ਉਮਰ ਕੈਦ ਦੀ ਸਜ਼ਾ ਦਿੱਤੀ ਹੋਵੇ ਤਮਾਮ ਉਮਰ ਕੈਦ ਦੀ ਸਜ਼ਾ ਮਿਲੀ ਹੋਵੇ ਉਹਦੀ ਫਰਲੋ ਦੇ ਉੱਤੇ ਕੋਈ ਮਸਲਾ ਨਹੀਂ ਉਭਾਰ ਆਵੇ ਤੇ ਜੋ ਮਰਜੀ ਬਿਆਨੀਆਂ ਦਵੇ ਜਿੱਥੇ ਮਰਜੀ ਮਿਲੇਗੀ ਲੈ ਕੁਝ ਕਰੇ ਹੈਨਾ ਤੇ ਪਰ ਜਿਨ੍ਹਾਂ ਦੇ ਲਈ ਸਜ਼ਾਵਾ ਪੂਰੀਆ ਹੋਣ ਤੋਂ ਬਾਅਦ ਵੀ ਰਿਹਾਈ ਨਹੀਂ ਉੱਥੇ ਸਰਕਾਰਾਂ ਦੀ ਚੁੱਪ ਸਿਸਟਮ ਦੀ ਚੁੱਪ ਫਿਰ ਖਲਦੀ ਹੈ ਤੇ ਇਹਦਾ ਮਤਲਬ ਕੋਈ ਵਿਤਕਰਾ ਤਾਂ ਕਿੰਨਾ ਕਿਤੇ ਖੜਾ ਹੈ ਇਸ ਨੂੰ ਲੈ ਕੇ ਸਵਾਲ ਤਾਂ ਉੱਠਦੇ ਰਹਿੰਦੇ